ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਸਤਾਈ ਫਰਵਰੀ ਨੂੰ ਰਾਤ ਦੇ ਮੌਸਮ ਦੀ ਜਾਣਕਾਰੀ ਲੈ ਕੇ ਆਪਾਂ ਹਾਜ਼ਰ ਹੋਏ ਹਾਂ ਕਿ ਅੱਜ ਰਾਤ ਨੂੰ ਮੌਸਮ ਦੇ ਵਿੱਚ ਵੀਰੋ ਕੀ ਕੀ ਹਲਚਲ ਹੋ ਸਕਦੀ ਹੈ। ਜਿਵੇਂ ਕਿ ਅੱਜ ਦਿਨ ਦੇ ਸਮੇਂ ਤਕਰੀਬਨ ਆਪਾਂ ਗੱਲ ਕਰਦੇ ਹਾਂ ਸਵੇਰ ਤੋਂ ਲੈ ਕੇ ਹੀ ਨੌ ਦਸ ਵਜੇ ਤੋਂ ਲੈ ਕੇ ਮਾਝੇ ਦੁਆਬੇ ਦੇ ਖੇਤਰਾਂ ਤੋਂ ਬੱਦਲਵਾਈ ਸ਼ੁਰੂ ਹੋਈ ਸੀ, ਜੋ ਅੱਗੇ ਹੌਲੀ ਹੌਲੀ ਵੱਧਦੀ ਵੱਧਦੀ ਨੇ ਪੂਰੇ ਪੰਜਾਬ ਨੂੰ ਕਵਰ ਕੀਤਾ। ਦਿਨ ਦੇ ਸਮੇਂ ਆਪਾਂ ਨੂੰ ਵੀਰੋ ਪੰਜਾਬ ਦੇ ਤਕਰੀਬਨ ਸੱਠ ਸੱਤਰ ਪਰਸੈਂਟ ਖੇਤਰਾਂ ਦੇ ਵਿੱਚ ਹਲਕੀ ਫੁਲਕੀ ਕਿਣਮਣ ਝੜੀ ਨੁਮਾ ਬਰਸਾਤਾਂ ਦੇਖਣ ਨੂੰ ਮਿਲੀ ਹੈ। ਕਿਤੇ ਕਿਤੇ ਕੁਛ ਥਾਵਾਂ 'ਤੇ ਵੀਰੋ ਚੰਗੇ ਤੋਂ ਦਰਮਿਆਨਾ ਮੀਂਹ ਆਪਾਂ ਨੂੰ ਛਾਟੇਦਾਰ ਦੇਖਣ ਨੂੰ ਮਿਲਿਆ। ਸੋ ਜੇਕਰ ਆਪਾਂ ਗੱਲ ਕਰੀਏ ਮੌਸਮ ਦੀ, ਅੱਜ ਰਾਤ ਨੂੰ ਵੀ ਵੀਰੋ ਇਸ ਤਰ੍ਹਾਂ ਦਾ ਮਾਹੌਲ ਬਣਿਆ ਰਹੇਗਾ। ਤਕਰੀਬਨ ਅੱਧੀ ਕੁ ਰਾਤ ਤੱਕ ਬੱਦਲਵਾਈ ਨਾਲ ਮੌਸਮ ਠੀਕ ਠਾਕ ਰਹੇਗਾ। ਅੱਧੀ ਕੁ ਰਾਤ ਤੋਂ ਬਾਅਦ ਵੀ ਆਪਾਂ ਨੂੰ ਬਰਸਾਤੀ ਕਾਰਵਾਈਆਂ ਫੇਰ ਵੱਖ-ਵੱਖ ਖੇਤਰਾਂ ਦੇ ਵਿੱਚ ਵੱਖ-ਵੱਖ ਸਮੇਂ ਟੁੱਟਵੇਂ ਰੂਪ ਪੈਚੀ ਰੂਪ ਦੇ ਵਿੱਚ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਮੌਸਮ ਦੇ ਵਿੱਚ ਫਿਲਹਾਲ ਵੀਰੋ ਸੁਧਾਰ ਰਾਤ ਦੇ ਸਮੇਂ ਨਹੀਂ ਹੋਵੇਗਾ। ਕੱਲ੍ਹ ਨੂੰ ਦਿਨ ਦੇ ਸਮੇਂ ਵੀ ਅਠਾਈ ਤਰੀਕ ਨੂੰ ਆਪਾਂ ਤੱਕ ਕੁੱਲ ਮਿਲਾ ਕੇ ਪੰਜਾਬ ਦਾ ਮੌਸਮ ਵੀਰੋ ਬੱਦਲਵਾਈ ਵਾਲਾ ਹੀ ਰਹੇਗਾ। ਪੰਜਾਬ ਦੇ ਵੱਖ-ਵੱਖ ਖੇਤਰਾਂ ਵਿੱਚ ਵੱਖ-ਵੱਖ ਸਮੇਂ ਪਰ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਕੋਈ ਰਾਤ ਨੂੰ ਵੀਰੋ ਐਡਾ ਜ਼ਿਆਦਾ ਵੱਡੇ ਭਾਰੀ ਮੀਂਹ ਦੀ ਸੰਭਾਵਨਾ ਵੀ ਨਹੀਂ ਹੈ, ਪਰ ਟੁੱਟਵੇਂ ਭਾਗਾਂ ਦੇ ਵਿੱਚ ਕਿਤੇ ਕਿਤੇ ਬਰਸਾਤੀ ਗਤੀਵਿਧੀਆਂ ਆਪਾਂ ਨੂੰ ਹਲਕੇ ਤੋਂ ਦਰਮਿਆਨੇ ਪੱਧਰ ਦਾ ਮੀਂਹ ਵੀਰੋ ਦੇਖਣ ਨੂੰ ਮਿਲ ਸਕਦਾ ਹੈ। ਤਕਰੀਬਨ ਹਵਾਵਾਂ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਪੰਦਰਾਂ ਤੋਂ ਲੈ ਕੇ ਵੀਹ ਪੱਚੀ ਕਿਲੋਮੀਟਰ ਤੱਕ ਦੀ ਰਫ਼ਤਾਰ ਦੀਆਂ ਤੇਜ਼ ਹਵਾਵਾਂ ਚੱਲ ਸਕਦੀਆਂ, ਪਰ ਕੋਈ ਜ਼ਿਆਦਾ ਬਹੁਤ ਜ਼ਿਆਦਾ ਜ਼ੋਰਦਾਰ ਹਨੇਰੀ ਵਰਗਾ ਮਾਹੌਲ ਵੀਰੋ ਨਹੀਂ ਬਣੇਗਾ। ਸੋ ਹਲਕੀ ਫੁਲਕੀ ਗਰਜ ਚਮਕ ਦੇ ਨਾਲ ਮੀਂਹ ਦੇ ਤਕਰੀਬਨ ਝੜੀ ਨੁਮਾ ਮਾਹੌਲ ਰਾਤ ਦੇ ਸਮੇਂ ਆਪਾਂ ਨੂੰ ਦੇਖਣ ਨੂੰ ਮਿਲੇਗਾ, ਕਿਣਮਿਣ ਦਾ ਮਾਹੌਲ। ਕੱਲ੍ਹ ਦਿਨ ਦੇ ਸਮੇਂ ਵੀਰੋ ਸਿਸਟਮ ਦਾ ਪ੍ਰਭਾਵ ਆਪਾਂ ਨੂੰ ਇਸ ਤਰ੍ਹਾਂ ਹੀ ਦੇਖਣ ਨੂੰ ਮਿਲਦਾ ਰਹੇਗਾ। ਬਾਕੀ ਮੌਸਮ ਦੇ ਵਿੱਚ ਸਮੇਂ-ਸਮੇਂ ਦੀ ਤਬਦੀਲੀਆਂ ਨੇ ਵੀਰੋ, ਜੇਕਰ ਸਵੇਰ ਨੂੰ ਮੌਸਮ ਦੇ ਵਿੱਚ ਕੋਈ ਹੋਰ ਤਬਦੀਲੀ ਆਉਂਦੀ ਹੈ ਤਾਂ ਆਪਾਂ ਫੇਰ ਸਹੀ ਤੋਂ ਸਹੀ ਜਾਣਕਾਰੀ ਲੈ ਕੇ ਕਿਸਾਨ ਵੀਰਾਂ ਲਈ ਸਵੇਰ ਦੀ ਵੀਡੀਓ ਦੇ ਵਿੱਚ ਫੇਰ ਹਾਜ਼ਰ ਹੋਵਾਂਗੇ। ਇੱਕ ਵਾਰੀ ਆਪਾਂ ਅਨੁਮਾਨ ਦੇ ਆਧਾਰ 'ਤੇ ਵੀਰ ਦੱਸ ਦਈਏ ਕਿ ਜੋ ਮੀਂਹ ਦੀਆਂ ਬਰਸਾਤੀ ਗਤੀਵਿਧੀਆਂ ਨੇ ਜ਼ਿਆਦਾਤਰ ਆਪਾਂ ਨੂੰ ਮਾਝੇ ਦੁਆਬੇ ਦੇ ਖੇਤਰਾਂ ਵਿੱਚ ਦੇਖਣ ਨੂੰ ਮਿਲਣਗੀਆਂ, ਜੋ ਪੰਜਾਬ ਦੇ ਦੱਖਣੀ ਭਾਗ ਨੇ ਅਤੇ ਮੱਧ ਪੰਜਾਬ ਦੇ ਏਰੀਆ ਨੇ, ਪੂਰਬੀ ਭਾਗ ਨੇ, ਇਹਨਾਂ ਭਾਗਾਂ ਦੇ ਵਿੱਚ ਵੀਰੋ ਮਾਝੇ ਦੁਆਬੇ ਦੇ ਖੇਤਰਾਂ ਦੇ ਮੁਕਾਬਲੇ ਬਰਸਾਤੀ ਗਤੀਵਿਧੀਆਂ ਘੱਟ ਦੇਖਣ ਨੂੰ ਮਿਲਣਗੀਆਂ, ਪਰ ਓਵਰਆਲ ਸਾਰੇ ਹੀ ਪੰਜਾਬ ਦੇ ਵਿੱਚ ਬੱਦਲਵਾਈ ਬਣੀ ਰਹੇਗੀ। ਧੰਨਵਾਦ ਜੀ।